ਬੰਡਾਲਾ ਜੋਨ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬੀਬੀ ਭਲਵਿੰਦਰ ਕੌਰ ਦੇ ਹੱਕ ਵਿੱਚ ਨਵਾਂ ਪਿੰਡ ਨਾਇਚਾ ਵਿੱਚ ਭਰਵੀਂ ਮੀਟਿੰਗ ਕੀਤੀ ਗਈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਬੀਬੀ ਨਵਰੂਪ ਕੌਰ ਨੇ ਕਿਹਾ, ਪੰਜਾਬ ਸੂਬੇ ਦੇ ਵਾਸੀਆਂ ਨੇ ਬਦਲਾਅ ਦੇ ਚੱਕਰ ਵਿੱਚ ਨਵੀਂ ਸਰਕਾਰ ਬਣਾਈ ਸੀ, ਪਰ ਕਹਿੰਦੇ ਜਦੋਂ ਝਾੜੂ ਘਸ ਜਾਵੇ ਤਾਂ ਉਸ ਦੀ ਥਾਂ ਘਰ ਤੋਂ ਬਾਹਰ ਹੁੰਦੀ ਹੈ। ਇਸ ਲਈ ਹੁਣ ਲੋਕ ਇਹਨਾਂ ਨੂੰ ਦੇਖ ਚੁੱਕੇ ਹਨ ਅਤੇ ਇਹਨਾਂ ਨੂੰ ਸੱਤਾ ਵਿੱਚੋਂ ਬਾਹਰ ਕਰਨ ਦਾ ਸਮਾਂ ਆ ਗਿਆ ਹੈ। ਇਸ ਲਈ ਇੱਕ ਇੱਕ ਕੀਮਤੀ ਵੋਟ ਕਾਂਗਰਸ ਦੇ ਚੋਣ ਨਿਸ਼ਾਨ ਤੇ ਪਾ ਕੇ 2027 ਲਈ ਕਾਂਗਰਸ ਨੂੰ ਮਜ਼ਬੂਤ ਕੀਤਾ ਜਾਵੇ। ਇਸ ਮੌਕੇ ਹੋਰ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਹੋਈ ਹੈ, ਲਾਅ ਆਰਡਰ ਵਿਗੜਿਆ ਹੈ, ਵਪਾਰੀ ਤੋਂ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ। ਇਸ ਲਈ ਸਰਕਾਰ ਨੂੰ ਜਵਾਬ ਦੇਣ ਲਈ ਵੋਟਰਾਂ ਤੋਂ ਇਹ ਚੰਗਾ ਮੌਕਾ ਹੈ। ਉਨ੍ਹਾਂ ਕਿਹਾ ਕਿ ਬੀਬੀ ਭਲਵਿੰਦਰ ਕੌਰ ਅਤੇ ਬਲਾਕ ਸੰਮਤੀ ਲਈ ਜਿੰਨੇ ਵੀ ਕਾਂਗਰਸ ਦੇ ਉਮੀਦਵਾਰ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਗਾ ਕੇ ਵੱਧ ਤੋਂ ਵੱਧ ਲੀਡ ਨਾਲ ਉਨ੍ਹਾਂ ਨੂੰ ਜਿਤਾਇਆ ਜਾਵੇ।
ਬਾਹਰੋਂ ਆਏ ਸੱਜਣਾਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ, ਜਿਹੜਾ ਆਏ ਆ ਚੱਲ ਕੇ, ਤੇ ਅਸੀਂ ਇੱਕ ਇੱਕ ਵੋਟ ਜਿਹੜੀ ਆ ਕੋਸ਼ਿਸ਼ ਕਰਾਂਗੇ ਪਾਵਾਂਗੇ। ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਆ, ਇਹ ਗੱਲ ਨਾ ਕਹੋ ਵੀ ਇਹਨਾਂ ਤੋਂ ਅਸੀਂ ਕੀ ਲੈਣਾ। ਇਹਨਾਂ ਵੋਟਾਂ ਨੇ 27 ਦਾ ਭਵਿੱਖ, ਗਾਂਹ ਲੀਆਂ ਬੜੀਆਂ ਵੋਟਾਂ ਦਾ ਭਵਿੱਖ ਨਿਸ਼ਚਿਤ ਕਰਨਾ। ਇਸ ਕਰਕੇ ਆਪਣਾ ਬਿਲਕੁਲ ਧਿਆਨ ਦੇ ਨਾਲ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰੀਆਂ ਵੋਟਾਂ ਪਾਵਾਂਗੇ। ਪਿਛਲੀ ਵਾਰੀ ਅਸੀਂ ਝੂਠ ਨਹੀਂ ਬੋਲਦੇ, ਮੈਂ ਆਪ ਕਹਿੰਦੀ ਆ ਵੀ ਅਸੀਂ ਬਦਲ ਚਾਹੁੰਦੇ ਸੀਗੇ ਦੋ ਸਰਕਾਰਾਂ ਤੋਂ, ਅਸੀਂ ਫਿਰ ਝਾੜੂ ਨੂੰ ਵੋਟਾਂ ਪਾਈਆਂ। ਪਰ ਜਦੋਂ ਝਾੜੂ ਦਾ ਨਿਸ਼ਾਨ ਆ ਬੇਟਾ, ਜੇ ਉਹ ਕੰਮ ਦਾ ਨਹੀਂ ਹੁੰਦਾ, ਘਸ ਜਾਂਦਾ, ਆਪਾਂ ਬਾਹਰ ਸੁੱਟ ਦਿੰਦੇ ਆ। ਘਰ ਤੋਂ ਝਾੜੂ ਦੀ ਜਗ੍ਹਾ ਬਾਹਰ ਆ, ਇਸ ਕਰਕੇ ਹੁਣ ਪਿੰਡੋਂ ਵੀ ਬਾਹਰ ਆ। ਤੇ ਗਾਂਹ ਜਿਹੜੀ ਇੱਕ ਇੱਕ ਵੋਟ ਆ, ਅਸੀਂ ਜਿਹੜੀ ਆ ਹੁਣ ਕਾਂਗਰਸ ਨੂੰ ਪਾਉਣੀ ਆ। ਰਾਹੁਲ ਗਾਂਧੀ ਬਹੁਤ ਮਿਹਨਤ ਕਰ ਰਿਹਾ, ਸਾਰਿਆਂ ਨੂੰ ਦੱਸੋ, ਉਹਦੇ ਮੂੰਹ ਨੂੰ ਅਸੀਂ ਇੱਕ ਇੱਕ ਵੋਟ ਜਿਹੜੀ ਆ ਪਾਉਣੀ ਆ। ਇਸ ਕਰਕੇ ਜਿਹੜਾ ਮਰਜ਼ੀ ਸਾਡੇ ਵੱਲੋਂ ਬੰਦਾ ਹੋਵੇ, ਪਰ ਇਹ ਬੀਬੀ ਜੀ ਨੂੰ ਤਾਂ ਅਸੀਂ ਪਹਿਲਾਂ ਤੋਂ ਜਾਣਦੇ ਆ, ਲਾਂਗੜੀਆਂ ਵਾਲਿਆਂ ਨੂੰ ਵੀ ਜਾਣਦੇ ਆ, ਬੜੇ ਨੇਕ ਬੰਦੇ ਆ, ਤੇ ਇਹਨਾਂ ਦੇ ਮੂੰਹ ਨੂੰ, ਸ਼ਖਸੀਅਤ ਨੂੰ ਵੋਟਾਂ ਆਪਣੇ ਆਪ ਪੈਣਗੀਆਂ। ਬਾਕੀ ਅਸੀਂ ਕੋਸ਼ਿਸ਼ ਵੀ ਕਰਾਂਗੇ। ਸਾਰਿਆਂ ਦਾ ਅਸੀਂ ਆਇਆਂ ਦਾ, ਸੱਜਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। Thank you so much.
ਅੱਜ ਨਗਰ ਨਵਾਂ ਪਿੰਡ ਨਾਇਚਾ ਵਿਖੇ ਬੀਬੀ ਭਲਵਿੰਦਰ ਕੌਰ ਜੀ ਅਤੇ ਬਲਾਕ ਸੰਮਤੀ ਦੇ ਸਾਡੇ ਉਮੀਦਵਾਰ ਜਸਪਾਲ ਮਹਿਮੀ ਜੀ ਦਾ ਚੋਣ ਪ੍ਰਚਾਰ ਕਰਨ ਆਏ ਆ। ਸੋ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਆਸ਼ਵਾਸਨ ਦਵਾਇਆ ਕਿ ਆਉਣ ਵਾਲੀ 14 ਦਸੰਬਰ ਦਿਨ ਐਤਵਾਰ ਨੂੰ ਵੱਡੇ ਪੱਧਰ ਦੇ ਉੱਤੇ ਪੰਜੇ ਦੇ ਨਿਸ਼ਾਨ ਉੱਤੇ ਮੋਹਰਾਂ ਲਾ ਕੇ ਦੋਨੇ ਉਮੀਦਵਾਰਾਂ ਨੂੰ ਕਾਮਯਾਬ ਕਰਨਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨੀ ਚਾਹੁੰਦਾ ਪਿੰਡ ਦੇ ਵਿੱਚ ਜਿੱਦਾਂ ਆਮ ਘਰਾਂ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਝਾੜੂ ਨਾਲ ਸਿੱਧਾ ਖੜਾ ਕਰੋ, ਕਲੇਸ਼ ਹੋ ਜਾਊਗਾ। ਅਸੀਂ ਤਾਂ ਲੋਕਾਂ ਨੇ ਸੁੱਖ ਨਾਲ ਸਰਕਾਰ ਤੇ ਹੀ ਬਿਠਾਤਾ ਤੇ ਤੁਸੀਂ ਆਪ ਦੇਖ ਸਕਦੇ ਆ ਜੋ ਪੰਜਾਬ ਦਾ ਹਾਲਾਤ ਆ, ਕਤਲੋ ਗਾਰਦ, ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ, ਕਾਨੂੰਨ ਵਿਵਸਥਾ ਦਾ ਬਹੁਤ ਮਾੜਾ ਹਾਲ ਆ। ਉਸ ਨੂੰ ਠੱਲ ਪਾਉਣ ਲਈ, ਦੁਬਾਰਾ ਅਮਨ ਸ਼ਾਂਤੀ ਲਿਆਉਣ ਲਈ ਇਹ ਬੇਨਤੀ ਕਰਦੇ ਆ ਕਿ ਪੰਜੇ ਦੇ ਨਿਸ਼ਾਨ ਦੇ ਉੱਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਸਾਡੇ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਅਤੇ ਬਾਕੀ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਕਾਮਯਾਬ ਕਰੋ ਅਤੇ ਜ਼ਿਲ੍ਹਾ ਪਰਿਸ਼ਦ ਲਈ ਬੀਬੀ ਭਲਵਿੰਦਰ ਕੌਰ ਜੀ ਨੂੰ ਵੀ ਕਾਮਯਾਬ ਕਰੋ। ਇਹਨਾਂ ਸ਼ਬਦਾਂ ਨਾਲ ਧੰਨਵਾਦ।